ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ, ਇਹ ਸਨੈਕਸ ਬਣਾਵਾਂਗੇ। ਇਹ ਸਨੈਕਸ ਵਾਸਤੇ ਆਪਾਂ ਆਲੂ ਉਬਾਲ ਕੇ ਲਏ ਆ ਚਾਰ ਪੰਜ, ਤੇ ਇਹ ਆਪਾਂ ਨਾਲ ਬਣਾਵਾਂਗੇ ਹਰੀ ਚਟਨੀ। ਇਹਦੇ ਵਿੱਚ ਆਪਾਂ ਪੂਤਨਾ ਤੇ ਪਿਆਜ਼ ਕੱਟ ਕੇ ਪਾਏ ਆ, ਤੇ ਇੱਕ ਆਪਾਂ ਹਰੀ ਮਿਰਚ ਪਾਈ ਆ ਵਿੱਚ, ਇੱਕ ਆਪਾਂ ਲਾਲ ਪਾਈ ਆ। ਇਹ ਆਪਾਂ ਪਾਵਾਂਗੇ ਟਮਾਟਰ। ਇਹ ਆਪਾਂ ਚਟਨੀ ਜਿਹੜੀ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਲੈਨੇ ਆ ਸਾਰਾ ਮਟੀਰੀਅਲ। ਇਹ ਆਪਾਂ ਟਮਾਟਰ ਵੀ ਪਾ ਦਿੰਨੇ ਆ। ਮਿਕਸੀ ਜਾਰ ਨੂੰ ਆਪਾਂ ਕਰ ਦਾਂਗੇ ਬੰਦ ਤੇ ਇਹਨੂੰ ਗੇੜਾ ਦਵਾ ਲੈਨੇ ਆ, ਚਟਨੀ ਬਣਾ ਲਾਂਗੇ। ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਆਪਾਂ ਇਹਦੇ ਵਿੱਚ ਕਿਹੜਾ ਕਿਹੜਾ ਮਸਾਲਾ ਪਾਵਾਂਗੇ ਉਹ ਆਪਾਂ ਤੁਹਾਨੂੰ ਅੱਗੇ ਵਿਖਾਉਨੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ਰ ਦੇ ਨਾਲ ਇਸ ਤਰ੍ਹਾਂ ਮੈਸ਼ ਕਰ ਲਾਂਗੇ। ਆਲੂ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਏ ਆ। ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ ਜਿਹੜੇ ਬੇਸਿਕ ਆਪਣੇ ਘਰ ਵਿੱਚ ਹੀ ਹੁੰਦੇ ਆ। ਇਹ ਪਾ ਲੈਨੇ ਆਪਾਂ ਲਾਲ ਮਿਰਚ, ਇੰਨਾ ਕੁ ਆਪਾਂ ਪਾਵਾਂਗੇ ਜੀਰਾ, ਥੋੜੀ ਕੁ ਆਪਾਂ ਪਾ ਲਾਂਗੇ ਹਲਦੀ, ਸਾਰਾ ਆਪਾਂ ਲੂਣ ਪਾ ਲੈਨੇ ਆ। ਲੂਣ ਆਪਾਂ ਸਿੱਧਾ ਹੀ ਪਾਉਨੇ ਆ, ਥੋੜਾ ਮੋਟਾ ਹੀ ਹੁੰਦਾ ਵਾ ਤੇ ਥੋੜਾ ਲਾਲ ਹੁੰਦਾ ਵਾ, ਜਿਹੜਾ ਆਪਾਂ ਘਰ ਵਿੱਚ ਬਣ ਤਿਆਰ ਕੀਤਾ ਨਿੰਬੂ ਦੇ ਅਚਾਰ ਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਕਾਕਾ ਲਾਗੇ ਆਪਣੇ ਰੌਲਾ ਪਾਈ ਜਾਂਦਾ ਵਾ, ਕਾਕਾ ਕਹਿੰਦਾ ਚੀਜ਼ੀ ਬਣਾ ਕੇ ਦਿਓ। ਤੇ ਤੁਹਾਨੂੰ ਪਤਾ ਹੁਣ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਵਾ, ਛੁੱਟੀਆਂ ਦੇ ਵਿੱਚ ਤੇ ਬੱਚਿਆਂ ਨੂੰ ਬਸ ਇਹੋ ਹੀ ਲਾਹ ਵਾ, ਦੂਜੇ ਦਿਨ ਕੋਈ ਨਾ ਕੋਈ ਫਰਾਈ ਸਨੈਕਸ ਬਣਾ ਦਿਓ। ਅੱਜ ਹੁਣ ਫੇਰ ਰੌਲਾ ਪਾਉਂਦੇ ਸੀ ਵੀ ਸਾਨੂੰ ਕੁਝ ਨਾ ਕੋਈ ਸਨੈਕਸ ਬਣਾ ਕੇ ਦਿਓ ਆਲੂ ਵਾਲੇ, ਤੇ ਆਪਾਂ ਆਲੂ ਵਾਲੇ ਸਨੈਕਸ ਬਣਾ ਰਹੇ ਆ। ਇਹ ਆਪਾਂ ਪਾ ਦਾਂਗੇ ਥੋੜਾ ਜਿਹਾ ਦੋ ਚਮਚੇ ਚੌਲਾਂ ਦਾ ਆਟਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦਾ ਇੱਕ ਆਪਾਂ ਡੋ ਬਣਾ ਲੈਣਾ। ਆਹ ਲਓ, ਇਸ ਤਰ੍ਹਾਂ ਆਪਾਂ ਮਿਕਸ ਕਰਕੇ ਇਸ ਤਰ੍ਹਾਂ ਦਾ ਇੱਕ ਡੋ ਬਣ ਗਿਆ ਵਾ। ਇਹਨੂੰ ਹੁਣ ਆਪਾਂ ਇੰਨੇ ਇੰਨੇ ਲੋਈਆਂ ਜਿਹੀਆਂ ਤੋੜ ਕੇ ਇਹਨੂੰ ਐ ਆਪਾਂ ਗੋਲ ਕਰ ਲਾਂਗੇ। ਤਾਂ ਆਪਾਂ ਥੋੜਾ ਥੋੜਾ ਆਟਾ ਉੱਪਰ ਵੀ ਲਾ ਲਾਂਗੇ। ਆ ਵੇਖੋ, ਆਪਾਂ ਅੱਗ ਚੁੱਲ੍ਹੇ 'ਚ ਬਾਲ ਲਈ ਆ ਤੇ ਉੱਤੇ ਰੱਖੀ ਕੜਾਹੀ ਦੇ ਵਿੱਚ ਪਾਇਆ ਆਪਾਂ ਸਰੋਂ ਦਾ ਤੇਲ। ਇਹਨੂੰ ਚੰਗੀ ਤਰ੍ਹਾਂ ਸਾੜ ਲਾਂਗੇ। ਇਹਦੇ ਵਿੱਚ ਆਪਾਂ ਸਨੈਕਸ ਤਲਾਂਗੇ, ਮੱਠੀ ਮੱਠੀ ਅੱਗ ਤੇ ਪਕਾਵਾਂਗੇ। ਤੇਲ ਆਪਣਾ ਸੜ ਗਿਆ ਤੇ ਆਪਾਂ ਵਿੱਚ ਸਨੈਕਸ ਪਾਵਾਂਗੇ।
ਸਨੈਕਸ ਆਪਣੇ ਵੇਖੋ ਕਿੱਡੇ ਸੋਹਣੇ ਪੱਕ ਗਏ ਆ। ਆਪਾਂ ਬਿਲਕੁਲ ਮੱਠੀ ਮੱਠੀ ਅੱਗ ਤੇ ਪਕਾਏ ਆ ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਸਨੈਕਸ ਪਕਾ ਲਾਂਗੇ। ਸਨੈਕਸ ਆਪਾਂ ਵੀ ਤਲ ਲਏ ਆ। ਆ ਦੇਖੋ ਜੀ, ਆਪਣੇ ਸਨੈਕਸ ਬਣ ਕੇ ਤਿਆਰ ਆ। ਕੁਛ ਆਪਾਂ ਇਦਾਂ ਲੰਬੇ ਬਣਾਏ ਆ ਤੇ ਕੁਛ ਆਪਾਂ ਇਦਾਂ ਗੋਲ ਬਣਾਏ ਆ, ਬੱਚਿਆਂ ਦੀ ਪਸੰਦ। ਤੇ ਨਾਲ ਆਪਾਂ ਬਣਾਈ ਆ ਚਟਣੀ ਹਰੀ ਪੁਦੀਨੇ ਦੀ। ਤੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।